ਹਾਂਜੀ ਗਿੰਦਰ, ਕੀ ਹਾਲ ਆ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬੜੇ ਵਧੀਆ ਮਹਾਰਾਜ। ਗਿੰਦਰ, ਇਹ ਮੱਝ ਗੱਭਣ ਨੇ ਆਪਣੇ ਕੋਲ ਕਿੰਨੇ ਸੂਬੇ ਦੀ?
ਇਹ ਸੂਆ ਸੰਧੂ ਸਾਹਿਬ ਤੀਜਾ ਵਾ।
ਤੀਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਹੈ ਕਿ ਤਿਆਰੀ ਆ?
ਤਿਆਰੀ ਸੰਧੂ ਸਾਹਿਬ ਕੋਈ ਦੋ- ਇੱਕ ਦੋ ਦਿਨ ਮਸਾਂ ਹੀ ਆ ਖੜੇ ਚਲੋ।
ਲਓ ਵੀ ਦੋਸਤੋ, ਦੋ ਕੁ ਦਿਨ, ਇੱਕ ਦੋ ਕੁ ਦਿਨ ਦੀ ਹਜੇ ਬਿਲਕੁਲ ਤੁਸੀਂ ਵੇਖੋ, ਨਰਮ ਕਹਿ ਲਓ ਚਾਹੇ ਤਿਆਰੀ ਕਹਿ ਲਓ, ਅੱਜ ਭਲਕ ਚ ਸੂ ਪੈਣਾ ਇਹਨੇ, ਠੀਕ ਆ ਜੀ। ਪੁੜੇ ਪੁੜੇ ਖਿੱਚੇ ਆ, ਪੁੜੇ ਪੁੜੇ ਨਵਾਏ ਆ, ਤੀਜਾ ਸੂਆ, ਠੀਕ ਆ ਜੀ।
ਆਲ
ਹਾਈਟ, ਕੱਦ, ਵਜਨ ਤੁਹਾਡੇ ਸਾਹਮਣੇ ਆ। ਬਾਕੀ ਲੇਵਾ ਅਡਰ ਬਹੁਤ ਸੋਹਣਾ ਟਿਕਾਣੇ ਤੇ ਆ, ਓਨੀ ਗਾਹ ਲੇਵੇ ਦੀ ਬਣਤਰ ਓਨੀ ਤੇ ਪਛਾਣ, ਠੀਕ ਆ। ਸੋ ਬਿਲਕੁਲ ਸਾਫ ਸੁਥਰੀ ਮੱਝ, ਬਿਲਕੁਲ ਪਿੰਡੇ ਦੀ ਗੱਲ ਕਰੀਏ ਪਤਲੇ ਪਿੰਡੇ ਦੀ ਆ। ਤੀਜਾ ਸੂਆ ਇਸ ਮੈਂਹ ਨੇ ਸੂਣਾ। ਰੇਟ ਬਿਲਕੁਲ ਜੈਨੂਅਨ ਜਾਇਜ਼। ਇੱਕ ਵਾਰੀ ਗਿੰਦਰ ਵੀਰ, ਇੱਕ ਵਾਰੀ ਹੋਰ ਨੂੰ ਤੋਰ ਤੇ। ਸੋ ਦੋਸਤੋ, ਡਿਮਾਂਡ ਦੀ ਭਾਵੇਂ ਨੱਬੇ, ਪਚਾਨਵੇਂ, ਬਾਨਵੇਂ ਕੁਝ ਵੀ ਕਰਾ ਲਓ, ਤੇ ਅੱਸੀ ਹਜ਼ਾਰ ਦੀ ਗਿੰਦਰਾਂ ਦਾ ਵੀ ਹਾਂ ਨਾ ਜਿਹੜੀ ਆਪਾਂ ਦੇਣੀ ਹੈ ਯੈਸ ਨੂੰ ਅੱਸੀ ਹਜ਼ਾਰ ਦੀ। ਸੋ ਜਿਹੜੇ ਵੀ ਸੱਜਣ ਨੂੰ ਪਸੰਦ ਆਊਗੀ ਕਾਲ ਕਰ ਲਿਓ। ਫੇਸ ਕੁਆਲਿਟੀ ਚੰਗੀ ਹੈ, ਗੋਲ ਸਿੰਗ ਤੇ ਢਾਂਚਾ ਢੂੰਚਾ ਤੁਹਾਡੇ ਸਾਹਮਣੇ ਇਸ ਮੈਂਹ ਦਾ, ਠੀਕ ਆ ਜੀ। ਸੋ ਭਾਰ ਪਿੱਛੇ ਦੀ ਮੁਸ਼ਕਲ ਤੋਂ ਰਹਿਤ, ਟਿੱਪਣ ਇੱਕ ਨੰਬਰ, ਉਹਦੀ ਤਸੱਲੀ ਗਰੰਟੀ ਆ।
ਢਾਂਚਾ ਤੇ ਸੰਧੂ ਸਾਹਿਬ ਬਹੁਤ ਵੱਡਾ।
ਹਾਂ।